ਪਹਾੜੀ ਇਲਾਕਿਆਂ ਦੀ ਜੇ ਗੱਲ ਕਰੀਏ ਹਿਮਾਚਲ ਦੇ ਵਿੱਚ, ਤਾਂ ਦੂਜੇ ਦਿਨ ਵੀ ਬਰਫ਼ਬਾਰੀ ਯਾਨੀ ਕਿ ਸਨੋਫਾਲ ਜਾਰੀ ਹੈ। ਸ਼ਿਮਲਾ, ਕੁਫਰੀ, ਨਾਰਕੰਡਾ ਦੇ ਵਿੱਚ ਸਨੋਫਾਲ ਹੋਈ ਹੈ। ਕੁਫਰੀ ਦੇ ਵਿੱਚ ਦਸ ਇੰਚ ਤਾਂ ਨਾਰਕੰਡਾ ਦੇ ਵਿੱਚ ਇੱਕ ਫੁੱਟ ਤੱਕ ਬਰਫ਼ ਟਿਕੀ ਹੈ। ਸੋ ਇੱਥੇ ਲੋਕ ਨਿਰਮਾਣ ਵਿਭਾਗ ਜੇਸੀਬੀ ਰਾਹੀਂ ਬਰਫ਼ ਨੂੰ ਹਟਾ ਰਹੇ ਨੇ। ਸੋ ਇਸ ਤੋਂ ਪਹਿਲਾਂ ਸੋਮਵਾਰ ਨੂੰ ਅੱਠ ਜ਼ਿਲ੍ਹਿਆਂ ਲਾਹੌਲ ਸਪੀਤੀ, ਕੁੱਲੂ, ਕਿੰਨੌਰ, ਚੰਬਾ, ਕਾਂਗੜਾ, ਮੰਡੀ, ਸ਼ਿਮਲਾ ਅਤੇ ਸਿਰਮੌਰ ਦੇ ਵਿੱਚ ਬਰਫ਼ਬਾਰੀ ਹੋਈ ਸੀ। ਸੋ ਜਿਸ ਤੋਂ ਬਾਅਦ ਟੂਰਿਸਟ ਬਰਫ਼ ਦੇ ਵਿੱਚ ਡਾਂਸ ਕਰਦੇ ਹੋਏ ਵੀ ਦਿਖਾਈ ਦਿੱਤੇ ਸਨ। ਸੋ ਸ਼ਿਮਲਾ ਦੇ ਰਿਜ਼ ਮੈਦਾਨ ਦੇ ਵਿੱਚ ਕੁੜੀਆਂ ਨੇ ਨਾਟੀ ਵੀ ਪਾਈ ਸੀ। ਸੋ ਮੌਸਮ ਵਿਭਾਗ ਦੇ ਮੁਤਾਬਕ ਛੱਬੀ ਦਸੰਬਰ ਦੀ ਰਾਤ ਜ਼ਿਆਦਾ ਸਟਰੋਂਗ ਵੈਸਟਰਨ ਡਿਸਟਰਬੈਂਸ ਦੁਬਾਰਾ ਐਕਟਿਵ ਹੋ ਸਕਦੀ ਹੈ। ਇਸ ਨਾਲ ਸਤਾਈ ਅਤੇ ਅਠਾਈ ਦਸੰਬਰ ਨੂੰ ਚੰਗੀ ਬਰਫ਼ਬਾਰੀ ਹੋਣ ਦਾ ਅਨੁਮਾਨ ਹੈ। ਸੋ ਉਧਰ ਰੋਹਤਾਂਗ ਟਨਲ ਦੇ ਨਾਲ ਜਿਹੜਾ ਸਾਊਥ ਪੋਰਟਲ ਤੇ ਕਾਫੀ ਸੰਖਿਆ ਦੇ ਵਿੱਚ ਟੂਰਿਸਟਾਂ ਦੇ ਪਹੁੰਚਣ ਤੋਂ ਬਾਅਦ ਪੁਲਿਸ ਨੂੰ ਮਜਬੂਰਨ ਟ੍ਰੈਫਿਕ ਨੂੰ ਰੋਕਣਾ ਪਿਆ। ਸੋ ਸ਼ਿਮਲਾ ਦੇ ਕੁਫਰੀ, ਗ੍ਰੀਨ ਵੈਲੀ ਅਤੇ ਮਹਾਸੂ ਪੀਕ ਦੇ ਵਿੱਚ ਵੀ ਟੂਰਿਸਟ ਨੇ ਜਿਹੜੇ ਬਰਫ਼ ਦਾ ਆਨੰਦ ਉਠਾਉਣ ਦੇ ਲਈ ਪਹੁੰਚ ਰਹੇ ਨੇ। ਇਸ ਦੇ ਨਾਲ ਹੀ ਹੁਣ ਨਿਊ ਇਅਰ ਤੇ ਵੀ ਸਨੋਫਾਲ ਦੀ ਆਸ ਹੈ ਜਿਹੜੀ ਹੁਣ ਵੱਧ ਚੁੱਕੀ ਹੈ। ਬਰਫ਼ਬਾਰੀ ਤੋਂ ਬਾਅਦ ਦੇਸ਼ ਭਰ ਵਿੱਚ ਟੂਰਿਸਟ ਹੋਟਲਾਂ ਦੇ ਵਿੱਚ ਐਡਵਾਂਸ ਬੁਕਿੰਗ ਕਰਵਾਉਣ ਲੱਗੇ ਨੇ। ਸ਼ਿਮਲਾ ਦੀ ਗੱਲ ਕਰੀਏ ਤਾਂ ਬੀਤੇ ਹਫਤੇ ਤੱਕ ਸ਼ਿਮਲਾ ਦੇ ਵਿੱਚ ਪੱਚੀ ਤੋਂ ਤੀਹ ਫੀਸਦੀ ਬੁਕਿੰਗ ਸੀ, ਲੇਕਿਨ ਸੋਮਵਾਰ ਨੂੰ ਸਨੋਫਾਲ ਹੋਣ ਤੋਂ ਬਾਅਦ ਪੰਜਾਹ ਤੋਂ ਸੱਠ ਫੀਸਦੀ ਹੋ ਗਈ ਹੈ। ਹੁਣ ਅਗਲੇ ਦੋ ਹਫ਼ਤੇ ਤੱਕ ਇਸ ਦੇ ਨੱਬੇ ਤੋਂ ਸੌ ਫੀਸਦੀ ਹੋਣ ਦਾ ਜਿਹੜਾ ਅਨੁਮਾਨ ਲਗਾਇਆ ਜਾ ਰਿਹਾ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।